26 ਟੂਰਿਸਟ, ਨਵ ਵਿਵਾਹਿਤ ਜੋੜੀਆਂ ਔਰ ਕੁਝ ਜਵਾਨ ਜੋ ਸਾਡੀ ਰੱਖਿਆ ਕਰਦੇ ਹੋਏ ਸ਼ਹੀਦ ਹੋ ਗਏ ਨੇ ਜਾਂ ਕੁਝ ਸਿਵਿਲੀਅਨ ਜਿਨ੍ਹਾਂ ਤੇ ਅਟੈਕ ਹੋਏ ਨੇ, ਜਿਨ੍ਹਾਂ ਦੀ ਮੌਤ ਹੋ ਗਈ ਹੈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਆਪਾਂ 1 ਮਿੰਟ ਸਾਰੇ ਜਣੇ ਖੜ੍ਹੇ ਹੋ ਕੇ ਅਸੀਂ ਉਹਨਾਂ ਨੂੰ ਯਾਦ ਕਰੀਏ। ਤਾਂ 1 ਮਿੰਟ ਵਾਸਤੇ ਅਸੀਂ ਉਹਨਾਂ ਦੇ ਸ਼ੋਕ ਵਾਸਤੇ ਖੜ੍ਹੇ ਹੋਵਾਂਗੇ। ਪੀਸੀ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੀ ਭਾਰਤ ਦੀ ਫੌਜ, ਏਅਰ ਫੋਰਸ, ਆਰਮੀ, ਨੇਵੀ, ਉਹਨਾਂ ਦੇ ਜਨਰਲਸ, ਸਾਡੇ ਰੱਖਿਆ ਮੰਤਰੀ ਜੀ, ਸਾਡੇ ਹੋਮ ਮਿਨਿਸਟਰ ਸਾਹਿਬ ਰਾਜਨਾਥ ਜੀ ਤੇ ਅਮਿਤ ਸ਼ਾਹ ਜੀ ਤੇ ਭਾਰਤੀ ਜਨਤਾ ਪਾਰਟੀ ਇਨ ਜਨਰਲ, ਜਿਨ੍ਹਾਂ ਦਾ ਤੀਸਰੀ ਦਫਾ ਭਾਰਤ ਸਰਕਾਰ ਦੇ ਵਿੱਚ ਰਾਜ ਸਥਾਪਿਤ ਹੈ, ਕਿ ਉਸ ਔਖੀ ਘੜੀ ਦੇ ਵਿੱਚ ਜਦੋਂ ਕਿ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਨੇ ਇੱਕ ਐਸੀ ਹਰਕਤ ਕੀਤੀ ਕਿ ਜਿਹਦੇ ਵਿੱਚ ਬੇਗੁਨਾਹ ਸਾਡੇ ਟੂਰਿਸਟ, ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ ਸੁਹਾਗ ਉਜਾੜ ਦਿੱਤੇ ਗਏ। 26 ਬੰਦਿਆਂ ਨੂੰ ਹਲਾਕ ਕੀਤਾ ਗਿਆ ਪਹਿਲਗਾਮ ਦੇ ਵਿੱਚ। ਉਹ ਨਾ ਕਿ ਸਿਰਫ ਇੱਕ ਹਿੰਦੁਸਤਾਨ ਦਾ ਜਾਂ ਕਸ਼ਮੀਰ ਦਾ ਮੁੱਦਾ ਸੀ, ਉਹ ਇੱਕ ਇੰਟਰਨੈਸ਼ਨਲ ਔਰ ਵਰਲਡ ਜਿਹੜਾ ਇੱਕ ਮੁੱਦਾ ਬਣ ਗਿਆ। ਪ੍ਰਧਾਨ ਮੰਤਰੀ ਜੀ ਦੀ ਮੈਨੂੰ ਉਹ ਗੱਲ ਵੀ ਯਾਦ ਹੈ, ਉਸ ਦਿਨ ਉਹਨਾਂ ਦਾ ਇਹ ਵੀ ਬਿਆਨ ਸੀਗਾ ਕਿ ਇਸ ਦਾ ਬਦਲਾ ਲਿਆ ਜਾਏਗਾ ਔਰ ਸਾਡੇ ਗੁਆਂਢੀ ਮੁਲਕ ਨੂੰ, ਜਿਹੜਾ ਕਿ ਆਤੰਕਵਾਦ, ਆਤੰਕੀਆਂ ਨੂੰ ਸਹਾਰਾ ਦੇ ਕੇ, ਅਸਿਸਟ ਕਰਕੇ, ਫੰਡਿੰਗ ਕਰਕੇ ਉਹਨਾਂ ਨੇ ਭਾਰਤ ਦਾ ਜਿਹੜਾ ਅਮਨ ਚੈਨ ਭੰਗ ਕੀਤਾ, ਉਹਨਾਂ ਨੂੰ ਸਬਕ ਸਿਖਾਉਣ ਦੀ ਉਹਨਾਂ ਨੇ ਗੱਲ ਕੀਤੀ ਸੀ। ਔਰ ਇਸ ਗੱਲ ਦੀ ਦਾਦ ਦਿੰਦੇ ਹਾਂ ਕਿ ਉਹਨਾਂ ਨੇ ਤਿੰਨੇ ਸਾਡੇ ਏਅਰ ਫੋਰਸ, ਨੇਵੀ ਤੇ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਸੀ ਕਿ ਸਾਡੀ ਵਾਹ ਵੱਲ ਜਾਂ ਸਾਡੇ ਲੋਕਾਂ ਵੱਲ ਕਿਸੇ ਕੋਈ ਤੱਕ ਨਹੀਂ ਸਕਦਾ, ਤੁਹਾਨੂੰ ਬੇਸ਼ੱਕ ਪਾਕਿਸਤਾਨ ਦੀ ਇੱਟ ਨਾਲ ਇੱਟ ਵਜਾਉਣੀ ਪੈ ਜਾਏ। ਔਰ ਉਹੀ ਗੱਲ ਹੋਈ, 3 ਦਿਨ ਦੀ ਮਾਰ ਨਹੀਂ ਝੱਲ ਸਕੇ ਔਰ ਉਸ ਤੋਂ ਬਾਅਦ ਉਹ ਆਪਣੇ ਘੁਟਨਿਆਂ ਤੇ ਆ ਗਏ। ਇੱਥੋਂ ਤੱਕ ਕਿ ਸੀਜ਼ਫਾਇਰ ਹੋਣ ਤੋਂ ਬਾਅਦ ਕੱਲ੍ਹ ਫਿਰ ਉਹਨਾਂ ਨੇ ਥੋੜ੍ਹੀ ਜਿਹੀ ਹਰਕਤ ਕੀਤੀ ਸੀ, ਜਿਹਦਾ ਇੱਕਦਮ ਉਹਨਾਂ ਨੂੰ ਜਵਾਬ ਵੀ ਦਿੱਤਾ ਗਿਆ ਤੇ ਵਾਰਨਿੰਗ ਵੀ ਦਿੱਤੀ ਗਈ। ਚਲੋ, ਪਰਮਾਤਮਾ ਦੇ ਅੱਗੇ ਔਰ ਇਸ ਗੱਲ ਦੀ ਤੇ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਸੀ ਕਿ ਸਾਡੀ ਵਾਹ ਵੱਲ ਜਾਂ ਸਾਡੇ ਲੋਕਾਂ ਵੱਲ ਕਿਸੇ ਕੋਈ ਤੱਕ ਨਹੀਂ ਸਕਦਾ, ਤੁਹਾਨੂੰ ਬੇਸ਼ੱਕ ਪਾਕਿਸਤਾਨ ਦੀ ਇੱਟ ਨਾਲ ਇੱਟ ਵਜਾਉਣੀ ਪੈ ਜਾਏ। ਔਰ ਉਹੀ ਗੱਲ ਹੋਈ, 3 ਦਿਨ ਦੀ ਮਾਰ ਨਹੀਂ ਝੱਲ ਸਕੇ ਔਰ ਉਸ ਤੋਂ ਬਾਅਦ ਉਹ ਆਪਣੇ ਘੁਟਨਿਆਂ ਤੇ ਆ ਗਏ। ਇੱਥੋਂ ਤੱਕ ਕਿ ਸੀਜ਼ਫਾਇਰ ਹੋਣ ਤੋਂ ਬਾਅਦ ਕੱਲ੍ਹ ਫਿਰ ਉਹਨਾਂ ਨੇ ਥੋੜ੍ਹੀ ਜਿਹੀ ਹਰਕਤ ਕੀਤੀ ਸੀ, ਜਿਹਦਾ ਇੱਕਦਮ ਉਹਨਾਂ ਨੂੰ ਜਵਾਬ ਵੀ ਦਿੱਤਾ ਗਿਆ ਤੇ ਵਾਰਨਿੰਗ ਵੀ ਦਿੱਤੀ ਗਈ। ਚਲੋ, ਪਰਮਾਤਮਾ ਦੇ ਅੱਗੇ ਅੱਜ ਅਰਦਾਸ ਵੀ ਕੀਤੀ ਅਸੀਂ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਜਾ ਕੇ ਕਿ ਭਾਰਤ ਦੇ ਵਿੱਚ ਅਮਨ ਚੈਨ ਬਖਸ਼ਿਸ਼ ਕੀਤਾ ਜਾਏ, ਕਿਰਪਾ ਰਵੇ, ਕਿਉਂਕਿ ਸਭ ਤੋਂ ਜ਼ਿਆਦਾ ਪੰਜਾਬ ਖਤਰੇ ਵਿੱਚ ਹੁੰਦਾ ਜਦੋਂ ਸਾਡੀ ਕਦੀ ਵੀ ਪਾਕਿਸਤਾਨ ਦੇ ਨਾਲ ਕੋਈ ਮੁੱਠਭੇੜ ਹੁੰਦੀ ਹੈ। ਚਾਹੇ 65 ਦੀ ਲੜਾਈ ਦੀ ਗੱਲ ਕਰ ਲਈਏ, ਚਾਹੇ 1947 ਦਾ ਵੰਡ ਦੀ ਗੱਲ ਕਰ ਲਈਏ, ਚਾਹੇ 1971 ਦੀ ਗੱਲ ਕਰ ਲਈਏ, ਜੇ ਕਾਰਗਿਲ ਦੀ ਵੀ ਗੱਲ ਹੋਈ, ਉਹਦੇ 'ਚ ਵੀ ਪੰਜਾਬੀ ਬਹੁਤ ਜ਼ਿਆਦਾ ਸ਼ਹੀਦ ਹੋਏ। ਤੇ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸੀਨਾ ਤਾਣ ਕੇ, ਉਹਨਾਂ ਦੀ ਬਹਾਦਰੀ ਦੀ ਵੀ ਦਾਦ ਦਿੰਦੇ ਹਾਂ ਕਿ ਉਹਨਾਂ ਨੇ ਸੀਨਾ ਤਾਣ ਕੇ, ਚਾਹੇ ਸਿਵਿਲੀਅਨਸ ਨੇ, ਚਾਹੇ ਆਰਮੀ ਦੇ ਵਿੱਚ ਨੇ, ਉਹਨਾਂ ਨੇ ਮੁਲਕ ਦੀ ਜਿਹੜੀ ਹਿਫਾਜ਼ਤ ਕੀਤੀ ਹੈ। ਸੋ ਅੱਜ ਅਸੀਂ ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਪੰਜਾਬ ਦੇ ਵਿੱਚ ਤੈਨਾਤ ਫੋਰਸਸ, ਬਾਰਡਰ ਦੇ ਉੱਤੇ ਤੈਨਾਤ ਫੋਰਸ ਉਹਨਾਂ ਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਸਾਡਾ ਉਹਨਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਡੀ ਸਾਰਿਆਂ ਦੀ ਹਿਫਾਜ਼ਤ ਕੀਤੀ। ਇੱਕ ਦੋ ਮਾੜੇ ਇਨਸੀਡੈਂਟ ਵੀ ਹੋਏ ਖਾਈ ਫੇਮੇਕੇ, ਜਿੱਥੇ ਕਿ ਇੱਕ ਡਰੋਨ ਦੀ ਵਜ੍ਹਾ ਕਰਕੇ ਇੱਕ ਪਰਿਵਾਰ ਦੇ ਵਿੱਚ ਉਹਨਾਂ ਦੇ ਤਿੰਨ ਮੈਂਬਰ ਇੰਜਰਡ ਹੋਏ, ਦੋ ਬਹੁਤ ਸੀਰੀਅਸ ਨੇ, ਡੀਐਮਸੀ ਲੁਧਿਆਣਾ 'ਚ ਨੇ, ਇੱਕ ਇੱਥੇ ਨੇ। ਉਹਨਾਂ ਦੇ ਬਾਰੇ ਵੀ ਮੈਂ ਪੰਜਾਬ ਸਰਕਾਰ ਦੇ ਅੱਗੇ ਭਗਵੰਤ ਮਾਨ ਜੀ ਨੂੰ ਕਹੂੰਗਾ ਕਿ ਉਹ ਉਹਨਾਂ ਨੂੰ ਇਮੀਡੀਏਟ ਜਿਹੜਾ ਹੈਗਾ ਉਸ ਪਰਿਵਾਰ ਨੂੰ 25-25 ਲੱਖ ਰੁਪਇਆ ਜਿਹੜਾ ਕੰਪਨਸੇਸ਼ਨ ਕਰਨ। ਇਹਦੇ ਨਾਲ ਹੀ ਫਿਰੋਜ਼ਪੁਰ ਦੀ ਐਡਮਿਨਿਸਟ੍ਰੇਸ਼ਨ, ਜਿਹਨੂੰ ਕਿ ਚਾਹੀਦਾ ਸੀਗਾ ਕਿ ਇਸ ਔਖੀ ਘੜੀ ਦੇ ਵਿੱਚ ਉਹ ਬਾਰਡਰ ਤੇ ਜਾਂਦੇ। Deputy Commissioner is a custodian of the district. ਉਹਨਾਂ ਨੂੰ ਚਾਹੀਦਾ ਸੀਗਾ। ਅੱਜ ਮੈਂ ਪਿੰਡਾਂ ਦੇ ਵਿੱਚ ਗਿਆ, ਬਹੁਤ ਸਾਰੇ ਪਿੰਡਾਂ ਦਾ ਮੈਂ ਦੌਰਾ ਕੀਤਾ ਹੈ, ਗੱਟੀਆਂ 'ਚ ਗਿਆ, ਬਸਤੀ ਰਾਮ ਲਾਲ ਗਿਆ, ਕੱਲ੍ਹ ਮੈਂ ਗੁਰੂ ਹਰਸਹਾਏ ਔਰ ਜਲਾਲਾਬਾਦ ਦੇ ਬਾਰਡਰ ਦੇ ਪਿੰਡਾਂ ਵਿੱਚ ਵੀ ਜਾ ਰਿਹਾ। ਸਿਰਫ ਇਹ ਮੈਸੇਜ ਦੇ ਕੇ ਕਿ ਉਹਨਾਂ ਦੇ ਹੌਸਲੇ ਬੁਲੰਦ ਰਹਿਣ, ਭਾਰਤ ਦੀ ਸਰਕਾਰ, ਭਾਰਤ ਦੀਆਂ ਫੌਜਾਂ ਉਹਨਾਂ ਦੇ ਨਾਲ ਖੜੀਆਂ ਨੇ। ਲੇਕਿਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜੋ ਰੋਲ ਹੋਣਾ ਚਾਹੀਦਾ ਸੀਗਾ, ਉਹ ਮੈਂ ਸੋਚਦਾ ਕਿ ਉਹਨਾਂ ਨੇ ਆਪਣਾ ਰੋਲ ਜਿਹੜਾ ਪੂਰਾ ਨਹੀਂ ਕੀਤਾ। ਉਹਨਾਂ ਨੂੰ ਚਾਹੀਦਾ ਸੀਗਾ ਕਿ ਇਸ ਔਖੀ ਘੜੀ ਦੇ ਵਿੱਚ ਖਾਸ ਤੌਰ ਤੇ ਜਿਹੜੇ ਬਾਰਡਰ ਤੇ ਪਿੰਡ ਨੇ, ਉੱਥੇ ਜਿਹੜੇ ਪਸ਼ੂ ਡੰਗਰ ਸਾਡੇ, ਉਹਨਾਂ ਨੂੰ ਚਾਰਾ ਨਹੀਂ ਹੈ, ਉਹਨਾਂ ਦੇ ਕੋਲ ਰਾਸ਼ਨ ਨਹੀਂ ਹੈ, ਉਹਨਾਂ ਦੇ ਬੱਚੇ ਹੋਰ ਗੁਆਂਢੀ ਪਿੰਡਾਂ ਦੇ ਵਿੱਚ ਗਏ ਨੇ, ਉਹਨਾਂ ਨੂੰ ਕੋਈ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ, ਜਦੋਂ ਕਿ ਮੈਂ ਸੋਚਦਾ ਕਿ ਉੱਥੇ ਐਡਮਿਨਿਸਟ੍ਰੇਸ਼ਨ ਨੂੰ ਆਪਣੇ ਆਦਮੀ ਭੇਜ ਕੇ ਉਹਨਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਵੱਡੇ ਅਫਸਰ ਨੇ, ਚਾਹੇ ਉਹ ਡੀਸੀ ਹੈ, ਚਾਹੇ ਐਸਡੀਐਮ ਹੈ, ਉਹਨਾਂ ਨੂੰ ਪਰਸਨਲੀ ਉਹਨਾਂ ਨੂੰ ਵਿਜ਼ਿਟ ਕਰਕੇ ਉਹਨਾਂ ਦਾ ਮੋਰਲ ਜਿਹੜਾ ਹੈ ਉਹ ਬੂਸਟ ਕਰਨਾ ਚਾਹੀਦਾ ਸੀਗਾ। ਉਹਦੇ 'ਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਟੋਟਲ ਇਗਨੋਰੈਂਸ ਹੋਇਆ ਔਰ ਇਸ ਜਿਹੜੀ ਗੱਲ ਹੈਗੀ ਹੈ, ਮੈਂ ਉੱਪਰ ਤੱਕ ਵੀ ਇਸ ਗੱਲ ਨੂੰ ਪਹੁੰਚਾਵਾਂਗਾ। ਇਹਦੇ ਨਾਲ ਨਾਲ ਹੀ ਕਿ ਕੁਝ ਲੋਕ ਸਾਡੇ ਜਿਹੜੇ ਫਾਰਮਰਸ ਨੇ, ਉਹ ਤਾਰੋਂ ਪਾਰ ਕਾਸ਼ਤ ਕਰਦੇ ਨੇ, ਕਿਉਂਕਿ ਇਸ ਵੇਲੇ ਐਮਰਜੈਂਸੀ ਵਰਗਾ ਮਾਹੌਲ ਹੈ। ਉਹਦੇ ਵਿੱਚ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੰਪਨਸੇਸ਼ਨ ਦੇਵੇ ਔਰ ਇਹਦੀ ਗੱਲ ਜਿਹੜੀ ਮੈਂ ਸੈਂਟਰਲ ਗਵਰਨਮੈਂਟ ਦੇ ਨਾਲ ਵੀ ਇਹ ਗੱਲ ਕਰਾਂਗਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮੈਂ ਫੇਲਿਅਰ ਇਸ ਕਰਕੇ ਗਿਣਦਾ ਕਿ ਲੋਕਾਂ ਦੇ ਨਾਲ ਇਹਨਾਂ ਦਾ ਤਾਲੁਕਾਤ ਜਾਂ ਕਨੈਕਟੀਵਿਟੀ ਨਹੀਂ ਹੈ। ਪਿੱਛੇ ਜਿਹੇ ਗੁਰੂ ਹਰਸਹਾਏ ਦੇ ਵਿੱਚ ਕੁਝ ਖੇਤਾਂ ਨੂੰ ਅੱਗ ਲੱਗ ਗਈ ਸੀ, 200-250 ਏਕੜ ਕਣਕ ਜਲ ਗਈ ਸੀ। ਉੱਥੇ ਅੱਜ ਤੱਕ ਨਾ ਡਿਪਟੀ ਕਮਿਸ਼ਨਰ ਗਿਆ, ਨਾ ਉੱਥੇ ਕੋਈ ਉਹਨਾਂ ਨੂੰ ਕੰਪਨਸੇਸ਼ਨ ਪਹੁੰਚੀ ਹੈ। ਇਹ ਗੱਲ ਅਸੀਂ ਗਵਰਨਰ ਸਾਹਿਬ ਤੱਕ ਵੀ ਪਹੁੰਚਾਈ ਸੀ, ਲੇਕਿਨ ਦੇਖਦੇ ਹਾਂ ਕਿ ਕਿੰਨਾ ਸਮਾਂ ਲੱਗ ਰਿਹਾ।
ਇਹਦੇ ਨਾਲ ਨਾਲ ਹੀ ਇੱਕ ਅੱਛੀ ਗੱਲ ਫਿਰੋਜ਼ਪੁਰ ਵਾਸੀਆਂ ਵਾਸਤੇ ਇਹ ਵੀ ਹੋਈ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ, ਕੋਈ 15-20 ਦਿਨ ਪਹਿਲਾਂ ਮੈਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਸਾਹਿਬ ਨੂੰ ਮਿਲਿਆ ਸੀਗਾ ਔਰ ਉੱਥੇ ਕੁਝ ਬੇਨਤੀਆਂ ਕੀਤੀਆਂ ਸੀਗੀਆਂ, ਕਿਉਂਕਿ ਸਾਡਾ ਹਿੰਦੂ ਧਰਮ ਔਰ ਸਿੱਖ ਧਰਮ ਦੇ ਲੋਕ ਮਾਲਵੇ ਦੇ ਵਿੱਚ ਬਹੁਤ ਭਾਰੀ ਸੰਖਿਆ 'ਚ ਰਹਿ ਰਹੇ ਨੇ ਔਰ ਸਾਰੇ ਲੋਕ ਹਰਿਦੁਆਰ ਜਾਂਦੇ ਨੇ। ਜਦੋਂ ਕੋਈ ਹਾਦਸਾ ਹੋ ਜਾਂਦਾ ਹੈ, ਵੈਸੇ ਵੀ ਨਤਮਸਤਕ ਹੋਣ ਵਾਸਤੇ ਵੀ ਜਾਂਦੇ ਨੇ ਔਰ ਅਸਥੀਆਂ ਲੈ ਕੇ ਵੀ ਜਾਂਦੇ ਨੇ, ਤੇ ਇੱਥੇ ਕੋਈ ਕਨੈਕਟੀਵਿਟੀ ਨਹੀਂ ਸੀ। ਇਹ ਗੱਲ ਮੈਂ ਮੰਤਰੀ ਸਾਹਿਬ ਨਾਲ ਕੀਤੀ। ਔਰ ਦੂਸਰੀ ਗੱਲ ਕਿ ਇੱਥੋਂ ਨੰਦੇੜ ਸਾਹਿਬ, ਹਜ਼ੂਰ ਸਾਹਿਬ ਜਾਣ ਵਾਸਤੇ ਵੀ ਕੋਈ ਕਨੈਕਟੀਵਿਟੀ ਨਹੀਂ ਸੀ। ਉਹਨਾਂ ਨੇ ਇੱਕ ਉਸੇ ਵੇਲੇ ਹਦਾਇਤ ਕੀਤੀ ਰੇਲਵੇ ਬੋਰਡ ਨੂੰ ਔਰ ਉਹ ਦੋਨੋਂ ਟ੍ਰੇਨਸ ਜਿਹੜੀਆਂ ਨੇ, ਉਹਨਾਂ ਦੇ ਟਾਈਮਿੰਗ ਸੈੱਟ ਹੋ ਗਏ ਨੇ। ਕੋਈ ਅੱਛਾ ਦਿਨ ਦੇਖ ਕੇ ਹਾਲਾਤ ਠੀਕ ਹੋ ਜਾਣ ਤਾਂ ਉਹਨਾਂ ਟ੍ਰੇਨਸ ਦੀ ਜਿਹੜੀ ਸ਼ੁਰੂਆਤ ਹੋ ਜਾਏਗੀ। ਉਹਦੇ ਵਾਸਤੇ ਵੀ ਮੈਂ ਅਸ਼ਵਨੀ ਵੈਸ਼ਨਵ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਮੈਂ ਟੈਲੀਫੋਨ ਤੇ ਉਹਨਾਂ ਨਾਲ ਦੁਪਹਿਰੇ ਗੱਲ ਕੀਤੀ ਸੀ, ਉਹਨਾਂ ਦਾ ਧੰਨਵਾਦ ਕੀਤਾ ਸੀਗਾ, ਲੇਕਿਨ ਮੈਂ ਖੁਦ ਪਰਸਨਲੀ ਜਾ ਕੇ ਵੀ ਔਰ ਚਿੱਠੀ ਦੇ ਰਾਹੀਂ ਵੀ ਉਹਨਾਂ ਨੂੰ ਇੱਕ ਧੰਨਵਾਦੀ ਜਿਹੜਾ ਉਹਨਾਂ ਨੂੰ ਲੈਟਰ ਜਿਹੜਾ ਹੈ ਫਿਰੋਜ਼ਪੁਰ ਵਾਸੀਆਂ ਵੱਲੋਂ ਉਹਨਾਂ ਨੂੰ ਮੈਂ ਭੇਜਾਂਗਾ ਕਿ ਜਿਹਦੇ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ। ਹੋਰ ਵੀ ਕੁਝ ਮੁੱਦੇ ਹੋਣਗੇ ਜਿਹੜੇ ਸੈਂਟਰਲ ਸਰਕਾਰ ਦੇ ਨਾਲ ਕਨੈਕਟਡ ਹੋਣਗੇ ਉਹਨਾਂ ਦਾ, ਜਿਸ ਤਰ੍ਹਾਂ ਕਿ ਪੀਜੀਆਈ ਦੀ ਹੁਣ ਕਾਫੀ ਤੇਜ਼ੀ ਦੇ ਨਾਲ ਚੱਲ ਰਹੀ ਹੈ ਔਰ ਉਮੀਦ ਹੈ ਕਿ ਜਨਵਰੀ ਫੈਬਰੂਅਰੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਥੇ ਓਪੀਡੀ ਸ਼ੁਰੂ ਹੋ ਜਾਏਗੀ ਔਰ ਜਿਹੜੇ ਲੋਕਾਂ ਨੂੰ ਇਹ ਫੈਸਿਲਿਟੀ ਜਿਹੜੀ ਹੈ ਉਹ ਬਾਰਡਰ ਏਰੀਏ ਤੇ ਮਿਲ ਜਾਏਗੀ। ਇਸ ਤੋਂ ਇਲਾਵਾ ਕੋਈ ਤੁਹਾਡਾ ਸਵਾਲ ਹੋਵੇ ਤਾਂ ਮੈਂ ਉਹ ਕਹਿਣ ਵਾਸਤੇ ਤਿਆਰ ਹਾਂ। ਇੱਕ ਅੱਜ ਮੈਂ ਜਦੋਂ ਬਾਰਡਰ ਤੇ ਗਿਆ ਸੀ ਤਾਂ ਮੈਂ ਡਿਪਟੀ ਕਮਿਸ਼ਨਰ ਨੂੰ ਵੀ ਇਹ ਕਹਾਂਗਾ ਕਿ ਉਹ ਆਪਣੀ ਟੀਮ ਭੇਜ ਕੇ ਇੱਥੋਂ ਪ੍ਰਪੋਜ਼ਲ ਬਣਾ ਕੇ, ਕਿਉਂਕਿ ਜਦੋਂ ਐਮਰਜੈਂਸੀ ਲੱਗਦੀ ਹੈ ਜਾਂ ਇਸ ਤਰ੍ਹਾਂ ਦਾ ਵਾਰ ਟਾਈਮ ਕੋਈ ਕੰਮ ਹੁੰਦਾ ਤੇ ਜਿਹੜਾ ਮੇਨ ਬ੍ਰਿਜ ਹੈਗਾ ਹੁਸੈਨੀਵਾਲਾ ਨੂੰ ਜਾਂਦਾ ਹੈ, ਉਹ ਬੰਦ ਕਰ ਦਿੰਦੇ ਨੇ, ਆਮ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ। ਤੇ ਇਹਦੇ ਵਿੱਚ ਕੁਝ 15 ਪਿੰਡ ਨੇ ਜਿਹੜੇ ਇਸ ਨਾਲ ਅਫੈਕਟਡ ਹੁੰਦੇ ਨੇ, ਤੇ ਜੇ ਇੱਥੇ ਇੱਕ ਪੁਲ ਬਣਾਇਆ ਜਾਏ, ਹਾਂਜੀ, ਖੁੰਦੜ ਗੱਟੀ, ਤੇ ਉਹ ਬ੍ਰਿਜ ਬਣਨ ਦੇ ਨਾਲ ਇਹ ਲੋਕਾਂ ਦਾ ਬੜਾ ਸੇਫਟੀ ਦੇ ਨਾਲ ਐਗਜ਼ਿਟ ਹੋ ਸਕਦਾ ਹੈ, ਇਹ ਸੁਰੱਖਿਅਤ ਜਗ੍ਹਾ ਤੇ ਪਹੁੰਚ ਸਕਦੇ ਨੇ। ਉਹਦੀ ਜਿਹੜੀ ਕਾਰਵਾਈ ਹੈ ਉਹ ਇੱਥੋਂ ਪੀਡਬਲਯੂਡੀ ਡਿਪਾਰਟਮੈਂਟ ਔਰ ਡਿਪਟੀ ਕਮਿਸ਼ਨਰ ਨੂੰ ਕਹਿ ਕੇ ਮੈਂ ਪ੍ਰਪੋਜ਼ਲ ਤਿਆਰ ਕਰਵਾ ਕੇ ਸੈਂਟਰਲ ਗਵਰਨਮੈਂਟ ਨੂੰ ਪੁੱਟ ਅਪ ਕਰਾਂਗਾ ਤਾਂ ਕਿ ਉਹ ਫੰਡ ਕਰਕੇ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਤੁਹਾਨੂੰ ਪਤਾ ਲਾਰੇਬਾਜ਼ੀ ਤੋਂ ਕੁਝ ਨਹੀਂ ਹੈਗਾ।
ਇਹਨਾਂ ਨੇ ਤਾਂ ਕੁਝ ਨਹੀਂ ਕਰਨਾ, ਲੇਕਿਨ ਪ੍ਰਪੋਜ਼ਲ ਇੱਥੋਂ ਬਣਾ ਕੇ ਜਾਏਗੀ ਤੇ ਉਹ ਵੀ ਮੈਂ ਸੈਂਟਰਲ ਗਵਰਨਮੈਂਟ ਤੋਂ ਬੇਨਤੀ ਕਰਕੇ ਤੇ ਡਿਪਾਰਟਮੈਂਟ ਆਫ ਹੋਮ ਔਰ ਡਿਫੈਂਸ ਨੂੰ ਰਿਕੁਐਸਟ ਕਰਕੇ ਉਹ ਪੁਲ ਦੀ ਵੀ ਅਸੀਂ ਸ਼ੁਰੂਆਤ ਕਰਾਵਾਂਗੇ, ਜਿਹਦੇ ਨਾਲ ਲੋਕਾਂ ਨੂੰ ਸਹੂਲੀਅਤ ਹੋ ਜਾਏਗੀ। ਸੋ ਇੰਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਇੱਕ ਦਫਾ ਫਿਰ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲਬਾਤ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਪਹੁੰਚੇ। ਬਹੁਤ ਬਹੁਤ ਸ਼ੁਕਰੀਆ।
ਰਾਣਾ ਜੀ, ਇੱਕ ਸਵਾਲ ਹੈਗਾ ਕਿ ਜਿਹੜਾ ਰੇਲ ਚਲਾਈ ਗਈ ਆ, ਮਾਈਕ ਲੈ ਲੈਂਦੇ, ਰੇਲ ਜਿਹੜੀ ਚਲਾਈ ਗਈ ਆ, ਵਿਧਾਇਕ ਦਿਹਾਤੀ ਕਹਿ ਰਹੇ ਨੇ ਕਿ ਮੈਂ ਡੀਆਰਐਮ ਨੂੰ ਮਿਲਿਆ ਸੀ 2022 ਚ ਔਰ ਮੈਂ ਟ੍ਰੇਨ ਚਲਵਾਈ ਆ। ਉਹਨਾਂ ਨੇ ਖਬਰਾਂ ਦੇ ਵਿੱਚ ਵੀ ਆਇਆ ਔਰ ਸੋਸ਼ਲ ਮੀਡੀਆ ਤੇ ਵੀ ਅਪਲੋਡ ਕੀਤਾ।
ਇਹ ਮੈਨੂੰ ਨਹੀਂ ਪਤਾ ਵੀ ਕੌਣ ਇੱਥੇ ਜਿਹੜਾ ਵਿਧਾਇਕ ਕੌਣ ਹੈ ਰੂਰਲ ਦਾ, ਮੈਂ ਤਾਂ ਉਹਨੂੰ ਚੰਗੀ ਤਰ੍ਹਾਂ ਨਹੀਂ ਜਾਣਦਾਗਾ। ਲੇਕਿਨ ਤੁਸੀਂ ਕਹਿ ਰਹੇ ਹੋ ਤੇ ਮੈਂ ਸੁਣ ਲਈ ਗੱਲ, ਲੇਕਿਨ ਮੇਰਾ ਨਹੀਂ ਖਿਆਲ ਵੀ ਉਹਨੂੰ ਇਹ ਵੀ ਪਤਾ ਹੋਏਗਾ ਕਿ ਰੇਲਵੇ ਦਾ ਦਿੱਲੀ 'ਚ ਦਫ਼ਤਰ ਕਿੱਥੇ ਹੈਗਾ। ਤੇ ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਲੇ ਉਹ, ਮੈਂ ਕਿਸੇ ਦੇ ਕਹਿਣ ਤੇ ਤਾਂ ਕੁਝ ਨਹੀਂ ਕਹਿ ਸਕਦਾਗਾ। ਲੇਕਿਨ ਇਹੋ ਜਿਹੀ ਉਹਨਾਂ ਨੂੰ ਨਾਦਾਨਗੀ ਔਰ ਬੇਸੁਰੀ ਗੱਲ ਔਰ ਜਿਹਦੇ 'ਚ ਕੋਈ ਅਸਲੀਅਤ ਨਾ ਹੋਵੇ, ਉਹ ਕਹਿ ਕੇ ਜਨਤਾ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਔਰ ਜਨਤਾ ਹੁਣ ਗੁੰਮਰਾਹ ਜਿਹੜੀ ਹੋਈ ਸੀਗੀ ਆਮ ਆਦਮੀ ਪਾਰਟੀ ਦੀ, ਇਹੋ ਜਿਹੇ ਜਿਹੜੇ ਵਿਧਾਇਕ ਨੇ ਉਹ ਹੀ ਸਤਿਆਨਾਸ਼ ਕਰਦੇ ਹੁੰਦੇ ਨੇ। ਸੋ ਇਸ ਕਰਕੇ ਮੈਂ ਉਹਨਾਂ ਨੂੰ ਇਹ ਨਸੀਹਤ ਦਿਆਂਗਾ ਕਿ ਉਹ ਆਪਣੀ ਗੱਲ ਕਰਨ, ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ ਉਹਨਾਂ ਦੀ ਗੱਲ ਕਰਨ ਤੇ ਦੂਜੇ ਪਾਸੇ ਝਾਕਣ ਦੀ ਕੋਸ਼ਿਸ਼ ਨਾ ਕਰਨ। ਤਾਂ ਉਹ ਸਾਰਿਆਂ ਨੂੰ ਪਤਾ ਹੈ ਕਿ 2022 ਚ ਵੀ ਚਿੱਠੀ ਮੈਂ ਹੀ ਲਿਖੀ ਸੀਗੀ, ਜਿਹਦਾ ਕਿ ਮੇਰੇ ਕੋਲ ਪ੍ਰੂਫ ਹੈਗਾ। ਔਰ ਹੁਣ ਵੀ ਜਦੋਂ ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਮਿਲਿਆ ਤੇ ਉਹ ਉਹਨਾਂ ਨੂੰ ਮਿਲ ਕੇ ਪਰਸਨਲੀ ਗੱਲ ਕੀਤੀ ਤੇ ਅੱਜ ਦੁਪਹਿਰੇ ਉਹਨਾਂ ਦਾ ਧੰਨਵਾਦ ਵੀ ਕੀਤਾ ਹੈ। ਔਰ ਇਸ ਚੀਜ਼ ਦੀ ਜਾਣਕਾਰੀ ਜਿਹੜੀ ਹੈ ਉਹ ਆਪਣੇ ਡੀਆਰਐਮ ਸਾਹਿਬ ਦੇ ਕੋਲ ਇੱਥੇ ਵੀ ਹੈਗੀ ਹੈ, ਉਹਨਾਂ ਨੂੰ ਉੱਤੋਂ ਮੈਸੇਜ ਵੀ ਆ ਗਿਆ ਔਰ ਰੇਲਵੇ ਬੋਰਡ ਨੂੰ ਵੀ ਇਸ ਚੀਜ਼ ਦਾ ਪਤਾ ਹੈਗਾ। ਜ਼ਿਆਦਾ ਗੱਲ ਕਹਿੰਦੇ ਤਾਂ ਉਹਨਾਂ ਨੂੰ ਮੇਰੇ ਨਾਲ ਕਿਸੇ ਦਿਨ ਡਿਬੇਟ ਕਰਾ ਦੇਣਾ, ਮੈਂ ਉਹਨਾਂ ਨੂੰ ਦੱਸ ਦਿਆਂਗੇ ਵੀ ਉਹਨਾਂ ਨੇ ਕੀ ਕੀਤਾ ਹੈ ਤੇ ਜਨਤਾ ਉਹਨਾਂ ਦੇ ਬਾਰੇ ਕੀ ਸੋਚਦੀ।
ਸੋਢੀ ਸਾਹਿਬ, ਤੁਸੀਂ ਹਮਦਰਦੀ ਦੀ ਗੱਲ ਕੀਤੀ ਹੈ ਬਾਰਡਰ ਏਰੀਆ ਦੇ ਲੋਕਾਂ ਦੇ ਨਾਲ, ਪਰ ਸਭ ਤੋਂ ਮੇਨ ਗੱਲ ਤਾਂ ਉਹਨਾਂ ਦੀਆਂ ਜ਼ਮੀਨਾਂ ਹੈ, ਜਿਹੜੀ ਉਹਨਾਂ ਦੇ ਢਿੱਡ ਨਾਲ ਜੁੜੀ ਹੋਈ ਚੀਜ਼ ਹੈ, ਜ਼ਮੀਨਾਂ ਕੱਚੀਆਂ ਹੈ। ਤੁਸੀਂ ਕਾਂਗਰਸ ਵੇਲੇ ਸੀ ਜਾਂ ਉਦੋਂ ਤੁਸੀਂ ਪਹਿਲਾਂ ਮਿਨਿਸਟਰ ਵੀ ਸੀ, ਵਾਅਦੇ ਤੁਸੀਂ ਵੀ ਕੀਤੇ, ਵਾਅਦੇ ਪਹਿਲਾਂ ਅਕਾਲੀਆਂ ਵੀ ਕੀਤੇ, ਵਾਅਦੇ ਸਾਰਿਆਂ ਕੀਤੇ, ਪੁਖਤਾ ਕਿਉਂ ਨਹੀਂ ਹੁੰਦੇ?
ਮੈਂ ਉਹਦੀ ਗੱਲ ਦੱਸਦਾ ਜੀ। ਪਹਿਲੀ ਗੱਲ ਤਾਂ ਮੇਰਾ ਬਜ਼ਾਤੇ ਖੁਦ ਕੋਈ ਵਾਅਦਾ ਨਹੀਂ ਹੋਇਆ, ਉਹ ਵਾਅਦਾ ਹੁਣ ਕੀਤਾ ਹੈ ਔਰ ਉਹ ਵਾਅਦਾ ਪੂਰਾ ਕਰਾਂਗੇ। ਲੇਕਿਨ ਸਿਚੁਏਸ਼ਨ ਹੈਗੀ ਕਿ ਪ੍ਰਪੋਜ਼ਲ ਸਟੇਟ ਗਵਰਨਮੈਂਟ ਕੋਲੋਂ ਜਾਂਦੀ ਹੈ। ਜਿਹੜੇ ਪਹਿਲਾਂ ਇੱਥੇ ਵਿਧਾਇਕ ਸੀਗੇ, ਉਹਨਾਂ ਨੇ ਇਹਨਾਂ ਦੀ ਪ੍ਰਪੋਜ਼ਲ ਨਹੀਂ ਬਣਵਾਈ। ਉਹਦੀਆਂ ਰੀਜ਼ਨ ਜਿਹੜੇ ਨੇ, ਉਹ ਜੇ ਤੁਸੀਂ ਉਹਨਾਂ ਨੂੰ ਕਦੇ ਇੱਥੇ ਆਉਣ ਜਦੋਂ ਵੀ ਆਉਣ, ਉਹਨਾਂ ਕੋਲੋਂ ਪੁੱਛਣਾ ਵੀ ਉਹਨਾਂ ਨੇ ਇਹਨਾਂ ਦੀ ਪ੍ਰਪੋਜ਼ਲ ਕਿਉਂ ਨਹੀਂ ਬਣਵਾਈ, ਕਿਉਂਕਿ ਗਵਰਨਮੈਂਟ ਸਾਡੀ ਸਟੇਟ 'ਚ ਵੀ ਇੱਥੇ ਰਹੀ ਹੈ ਤੇ ਸੈਂਟਰ 'ਚ ਵੀ ਸਾਡੀ ਗਵਰਨਮੈਂਟ ਰਹੀ ਹੈ। ਉੱਥੇ ਡਾਕਟਰ ਮਨਮੋਹਨ ਸਿੰਘ ਦੀ ਵੀ ਗਵਰਨਮੈਂਟ ਸੀਗੀ, ਕਾਂਗਰਸ ਪਾਰਟੀ ਦੀ ਵੀ ਗਵਰਨਮੈਂਟ ਸੀ। ਲੇਕਿਨ ਤੁਹਾਡੀ ਗੱਲ ਸਹੀ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਕੰਸਰਨ ਹੈਗਾ, ਮੈਂ ਉਹ ਆਲਰੇਡੀ ਮੁੱਦਾ ਸੈਂਟਰਲ ਗਵਰਨਮੈਂਟ ਦੇ ਨਾਲ, ਰਾਜਨਾਥ ਜੀ ਨਾਲ, ਸਾਡੇ ਰੱਖਿਆ ਮੰਤਰੀ ਸਾਹਿਬਾਨ ਨਾਲ ਔਰ ਸਾਡੇ ਹੋਮ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੈਂ ਇਹ ਗੱਲਬਾਤ ਕਰ ਚੁੱਕਾ ਔਰ ਬੜੀ ਜਲਦ ਅਸੀਂ ਇਹਦੀ ਜੋ ਵੀ ਇਹਨੂੰ ਪ੍ਰਪੋਜ਼ਲ ਨੂੰ ਕੰਪਲੀਟ ਕਰਨ ਵਾਸਤੇ ਜੋ ਵੀ ਕੁਝ ਕਾਰਵਾਈ ਦੀ ਜ਼ਰੂਰਤ ਹੋਏਗੀ ਸਰਕਾਰੀ ਤੌਰ ਤੇ, ਉਹ ਕਰਕੇ ਅਸੀਂ ਇਸ ਕੰਮ ਨੂੰ ਨੇਪਰੇ ਚਾੜ੍ਹਾਂਗੇ।
ਠੀਕ ਹੈ ਸਰ, ਇਹ ਤਾਂ ਗੱਲ ਹੋ ਗਈ, ਪਰ ਜਿਹੜਾ ਉਹਨਾਂ ਦਾ ਮੁਆਵਜ਼ਾ ਆਉਂਦਾ ਰਿਹਾ ਪਿਛਲੇ ਸਮਿਆਂ ਦੌਰਾਨ, ਕਾਂਗਰਸ ਵੇਲੇ ਵੀ ਆਇਆ, ਉਹਨਾਂ ਨੂੰ ਮਿਲਦਾ ਹੀ ਨਹੀਂ ਹੈ। ਮੁਆਵਜ਼ਾ ਕਿੱਥੇ ਗਿਆ?
ਮੁਆਵਜ਼ਾ ਜੀ, ਇਹ ਆਮ ਆਦਮੀ ਪਾਰਟੀ ਤੋਂ, ਮੈਂ ਤੁਹਾਨੂੰ ਇਹ ਗੱਲ ਦੱਸਣ ਲੱਗਾ ਕਿ ਕੁਝ ਦਿਨ ਪਹਿਲਾਂ ਦੀ ਗੱਲ ਹੈ, 300 ਏਕੜ ਕਣਕ ਜਲ ਗਈ। ਉਹਨਾਂ ਦਾ ਮੈਨੂੰ ਵਾਅਦਾ ਕੀਤਾ, ਡਿਪਟੀ ਕਮਿਸ਼ਨਰ ਜਿਹੜਾ ਹੈ ਉਹ ਗੱਲ ਸੁਣਨ ਨੂੰ ਤਿਆਰ ਨਹੀਂ, ਉਹ ਵਿਜ਼ਿਟ ਨਹੀਂ ਕਰ ਸਕਿਆਗਾ। ਮੈਂ ਤੁਹਾਨੂੰ ਇਸ ਸਰਕਾਰ ਦੀ ਨਲਾਇਕੀ ਦੀ ਗੱਲ ਦੱਸ ਰਿਹਾ। ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਮੁਆਵਜ਼ਾ ਨਹੀਂ, ਇਹਨਾਂ ਨੂੰ ਮੁਆਵਜ਼ਾ ਕਿੱਥੋਂ ਦੇ ਦੇਣਗੇ? ਮੁਆਵਜ਼ਾ ਉਹਨਾਂ ਦੀ ਦੇਣ ਦੀ ਨੀਅਤ ਹੀ ਨਹੀਂ ਹੈ।
ਨਹੀਂ ਸਰ, ਜਿਹੜਾ ਮੁਆਵਜ਼ਾ ਕਾਂਗਰਸ ਸਰਕਾਰ ਵਿੱਚ ਆ ਚੁੱਕਾ ਹੈ, ਉਹ ਖੁਰਦ-ਬੁਰਦ ਹੋ ਗਿਆ ਹੈ।
ਉਹ ਖੁਰਦ-ਬੁਰਦ ਹੋ ਗਿਆ, ਉਹਦੀ ਇਨਕੁਆਇਰੀ ਚੱਲੀ ਜਾ ਰਹੀ ਹੈ। ਉਹਦੀ ਦੇਖੋ ਨਾ, ਇਹ ਵੀ ਤੁਸੀਂ ਵਿਧਾਇਕ ਕੋਲੋਂ, ਪਹਿਲੇ ਵਿਧਾਇਕ ਕੋਲੋਂ ਪੁੱਛਣਾ ਵੀ ਉਹ ਕਿੱਥੇ ਚਲਾ ਗਿਆ। ਮੁਆਵਜ਼ਾ ਤਾਂ ਦੱਸ ਦਿਓ ਗਰੀਬਾਂ ਦਾ ਕਿੱਥੇ ਚਲਾ ਗਿਆ। ਕੋਈ ਪਟਵਾਰੀ ਖਾ ਗਿਆ, ਕਾਨੂੰਗੋ ਖਾ ਗਿਆ, ਡੀਸੀ ਖਾ ਗਿਆ, ਕਿਸੇ ਦਾ ਨਾਂ ਤਾਂ ਲੈਣ। ਲੇਕਿਨ ਉਹ ਈਸਬਗੋਲ ਤੇ ਕੁਛ ਨਾ ਫਰੋਲ, ਉਹ ਕਾਹਨੂੰ ਗੱਲ ਕਰਨਗੇ ਉਹ?
ਸਰ, ਪਿੱਛੇ ਖਬਰ ਪ੍ਰਕਾਸ਼ਿਤ ਹੋਈ ਸੀ ਅਖਬਾਰਾਂ ਵਿੱਚ ਕਿ ਜਿਹੜਾ ਫੱਤੂ ਵਾਲਾ ਏਅਰਪੋਰਟ ਜਿਹੜਾ ਉਹਦਾ ਏਰੀਆ ਹੈ, ਉਹ ਉਹਦੇ ਗਬਨ ਕਰਕੇ ਉਹਦੇ ਕਬਜ਼ੇ ਕਰ ਲਏ ਗਏ ਨੇ।
ਉਹਦੇ 'ਚ ਵੀ ਇਹ ਗੱਲ ਸਹੀ ਹੈ।
ਇਸ ਟਾਈਮ ਦੇ ਵਿੱਚ ਜਦ ਸਾਨੂੰ ਬਹੁਤ ਵੱਡੀ ਲੋੜ ਸੀ, ਉਹ ਫੌਜ ਨੂੰ ਉਹ ਏਰੀਆ ਨਹੀਂ ਲੱਭਾ, ਤੁਸੀਂ ਇਹਦੇ ਪਰ
ਇਹ ਬਿਲਕੁਲ ਜਿਹੜੇ ਲੋਕਲ ਇੱਥੇ ਹਾਕਮ ਰਹੇ, ਚਾਹੇ ਵਿਧਾਇਕ ਰਹੇ, ਕਿਸੇ ਵੀ ਪਾਰਟੀ ਦੇ ਰਹੇ, ਚਾਹੇ ਅਕਾਲੀ ਦਲ ਦੇ ਰਹੇ, ਚਾਹੇ ਕਾਂਗਰਸ ਦੇ ਰਹੇ, ਚਾਹੇ ਪਹਿਲਾਂ ਬੀਜੇਪੀ ਦੇ ਨਾਲ ਸੰਬੰਧਿਤ ਸੀਗੇ ਉਹ ਰਹੇ, ਜਿਹੜੇ ਹੁਣ ਬੀਜੇਪੀ 'ਚ ਨਹੀਂ ਹੈ, ਇਹ ਉਹਨਾਂ ਦੀ ਨਲਾਇਕੀ ਹੈ ਕਿ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਨਾ ਔਰ ਅੱਜ ਉਹਨਾਂ ਨੂੰ ਖੁਰਦ-ਬੁਰਦ ਕਰ। ਅੱਜ ਸਾਡੀ ਐਮਰਜੈਂਸੀ ਦੀ ਲੋੜ ਹੈ, ਜੇ ਸਾਨੂੰ ਉੱਥੇ ਜਹਾਜ਼ ਉਤਾਰਨ ਦੀ ਲੋੜ ਹੁੰਦੀ ਤਾਂ ਕੀ ਕਰਦੇ?
ਆਰਮੀ ਨੂੰ ਏਰੀਆ ਨਹੀਂ ਲੱਭਾ ਜੀ।
ਤਾਂ ਇਹ ਦੇਖੋ ਨਾ ਕਿ ਇਹ ਕਿੰਨਾ ਗੈਰ ਜ਼ਿੰਮੇਦਾਰ, ਔਰ ਮੈਂ ਕਹੂੰਗਾ ਕਿ it's a crime. ਇਹਨਾਂ ਨੂੰ ਇਹਦਾ ਜਿਹੜਾ ਹੈਗਾ ਨੋਟਿਸ ਕਰਨਾ ਚਾਹੀਦਾ ਹੈ। ਔਰ ਮੈਂ ਇਸ ਚੀਜ਼ ਦੀ ਸੈਂਟਰਲ ਗਵਰਨਮੈਂਟ ਦੇ ਨਾਲ ਗੱਲ ਕਰਾਂਗਾ ਕਿ ਇਹ ਜਿਹੜੇ ਕਬਜ਼ੇ ਨੇ ਇਹਨਾਂ ਨੂੰ ਛੁਡਵਾ ਕੇ ਔਰ ਉਹਨਾਂ ਤੇ ਐਕਸ਼ਨ ਲਿਆ ਜਾਏ, ਉਸ ਵੇਲੇ ਦੇ ਆਫੀਸਰਸ ਤੇ ਵੀ ਤੇ ਜਿਹੜੇ ਉਦੋਂ ਵਿਧਾਇਕ ਸੀ ਉਹਨਾਂ ਤੇ ਵੀ।